ਬੇਨਤੀ ਕਰਨ ਜਾ ਰਿਹਾ ਸਾਡੇ ਪੀਸੀਸੀ ਦੇ
ਸੱਚਾਈ ਹੈ। ਲੋਕ ਸਭਾ ਕਾਂਗਰਸ ਪਾਰਟੀ ਦੇ ਉਮੀਦਵਾਰ ਸਰਦਾਰ ਸੁਖਪਾਲ ਸਿੰਘ ਖਹਿਰਾ ਜੀ, ਸਾਡੇ ਸੂਬੇ ਦੇ ਸਕੱਤਰ, ਦਿੜ੍ਹਬੇ ਨੂੰ ਹਮੇਸ਼ਾ ਚਲਾਉਣ ਵਾਲੇ ਕਾਂਗਰਸ ਪਾਰਟੀ ਦੇ ਸਾਡੇ ਨਿਧੜਕ, ਸਾਡੇ ਵੱਡੇ ਭਰਾ ਸਤਨਾਮ ਸੱਤਾ ਜੀ।
ਜੀ ਉਹ ਆ ਕੇ ਦੋ ਮਿੰਟ ਆਪਣੇ ਵਿਚਾਰ ਰੱਖਣ।
ਸਾਡੇ ਸਾਬਕਾ ਤੁਹਾਡਾ ਸਾਰਿਆਂ ਦਾ ਮਾਨ ਨੇ ਅੱਜ ਸਾਡੇ ਹਲਕੇ ਦੇ ਵਿੱਚ।
ਸਾਰੇ ਹੀ ਸਤਿਕਾਰਯੋਗ ਸਾਥੀ, ਕਿੰਨਾ ਕਿੰਨਾ ਨਾਮ ਲੈ ਕੇ ਤੁਹਾਡੀ ਜਿਹੜੀ ਬੈਰੀ ਬੈਲਟ ਹੈ ਪੁਰਾਣੀ ਸਾਡੇ ਸੁਨਾਮ ਹਲਕੇ ਚ।
ਮੈਡਮ ਰਜਿੰਦਰ ਕੌਰ ਭੱਠਲ ਜੀ ਦੇ ਸੁਪੁੱਤਰ ਸਰਦਾਰ ਰਾਹੁਲ ਇੰਦਰ ਸਿੱਧੂ ਸਾਹਿਬ ਆਉਣ।
ਕੈਂਡੀਡੇਟ ਭਾਵੇਂ ਕਾਂਗਰਸ ਦਾ ਹੈ, ਇਹ ਜੋ ਚੋਣ ਹੈ ਇਹ ਪੰਜਾਬ ਦੀ ਚੋਣ ਹੈ, ਇਹ ਹੱਕ ਸੱਚ ਦੀ ਚੋਣ ਹੈ।
ਖਹਿਰਾ ਸਾਹਿਬ ਦੇ ਆਉਣ ਨਾਲ ਇਹ ਸੱਚਾਈ ਹੈ। ਲੋਕ ਸਭਾ ਕਾਂਗਰਸ ਪਾਰਟੀ ਦੇ ਉਮੀਦਵਾਰ ਸਰਦਾਰ ਸੁਖਪਾਲ ਸਿੰਘ ਖਹਿਰਾ ਜੀ, ਸਾਡੇ ਸੂਬੇ ਦੇ ਸਕੱਤਰ, ਦਿੜ੍ਹਬੇ ਨੂੰ ਹਮੇਸ਼ਾ ਚਲਾਉਣ ਵਾਲੇ ਕਾਂਗਰਸ ਪਾਰਟੀ ਦੇ ਸਾਡੇ ਨਿਧੜਕ, ਸਾਡੇ ਵੱਡੇ ਭਰਾ ਸਤਨਾਮ ਸੱਤਾ ਜੀ, ਲਾਗਲੇ ਹਲਕੇ ਤੋਂ ਬਾਈ ਰਾਹੁਲ ਭੱਠਲ ਜੀ ਕੀਤਾ ਸੀ। ਅੱਜ ਤੱਕ ਸਾਨੂੰ ਦਸ ਸਾਲ ਹੋ ਗਏ, ਇੱਕ ਕਰੋੜ ਗੁੰਮਰਾਹ ਹੋਏ, ਬਦਲਾਅ ਦੇ ਨਾਂ ਤੇ ਸੱਤਾ ਗਈ। ਤੁਸੀਂ ਦੇਖੋ,
ਸਾਡੇ ਪੀਸੀਸੀ ਦੇ ਮੈਂਬਰ ਔਰ ਜਿਉਂਦੇ ਰਹੋ, ਵਸਦੇ ਰਹੋ।
ਸਾਰੇ ਹੱਥ ਖੜੇ ਕਰੋ ਸਾਰੇ।
ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਹੈ ਇਹ, ਇਸ ਨੂੰ ਮੈਂ ਇਸ ਇੱਕ ਦੋ ਐਂਗਲਸ ਤੋਂ ਲੜਨ ਦੀ ਕੋਸ਼ਿਸ਼ ਕਰ ਰਿਹਾ। ਇੱਕ ਹੈਗਾ ਨੈਸ਼ਨਲ ਪਰਸਪੈਕਟਿਵ, ਕਿਉਂਕਿ ਲੋਕ ਸਭਾ ਦੀ ਇਲੈਕਸ਼ਨ ਆ ਤਾਂ ਅਸੀਂ ਦੇਸ਼ ਵਿੱਚ ਕਿੱਦਾਂ ਅੱਗੇ ਵਧਣਾ ਵਾ, ਦੇਸ਼ ਵਿੱਚ ਕਿਹੜੀਆਂ ਤਾਕਤਾਂ ਨੇ ਜਿਹੜੀਆਂ ਦੇਸ਼ ਨੂੰ ਰੋਕ ਰਹੀਆਂ ਨੇ, ਹੋਊਗਾ ਇੱਕ ਸੂਈ ਦੇ ਨੱਕੇ ਦੇ ਵਿੱਚ ਦੀ ਸਾਰੇ ਦੇਸ਼ ਨੂੰ ਕੱਢਣਾ ਚਾਹੁੰਦੇ ਆ। ਇਹ ਮਾਈਨੋਰਿਟੀਜ਼ ਦੀ ਬਹੁਤ ਵੱਡੇ ਖਤਰੇ ਦੀ ਘੰਟੀ ਹੈ। ਦੂਸਰਾ, ਇਸ ਇਲੈਕਸ਼ਨ ਤੋਂ ਬਾਅਦ ਪਤਾ ਨਹੀਂ ਕਨਸਟੀਟਿਊਸ਼ਨ ਜਿਹੜਾ ਬਾਬਾ ਸਾਹਿਬ ਅੰਬੇਦਕਰ ਨੇ ਬਣਾਇਆ ਇਸ ਸ਼ਕਲ 'ਚ ਰਹੇਗਾ ਕਿ ਨਹੀਂ ਰਹੇਗਾ, ਕੀ ਸਾਡੇ ਮੌਲਿਕ ਅਧਿਕਾਰ ਬਚਣਗੇ? ਅਸੀਂ ਦੋ ਕਰੋੜ ਹਰ ਸਾਲ ਨੌਕਰੀਆਂ ਦੇ, ਇਸ ਹਿਸਾਬ ਨਾਲ ਦਸਾਂ ਸਾਲਾਂ 'ਚ ਵੀਹ ਕਰੋੜ ਨੌਜਵਾਨ ਨੂੰ ਨੌਕਰੀ ਮਿਲਣੀ ਚਾਹੀਦੀ, ਪਰ ਮੇਰਾ ਖਿਆਲ ਵੀਹ ਹਜ਼ਾਰ ਨੂੰ ਵੀ ਸਰਕਾਰੀ ਕੇਂਦਰ ਦੀ ਨੌਕਰੀ ਨਹੀਂ ਮਿਲੀ। ਉਸ ਤੋਂ ਇਲਾਵਾ ਜੋ ਉਹਨਾਂ ਨੇ ਕਿਸਾਨਾਂ ਨੂੰ ਕਿਹਾ ਕਿ ਅਸੀਂ ਤੁਹਾਡੀ ਆਮਦਨ ਨੂੰ ਦੁੱਗਣੀ ਕਰਾਂਗੇ, ਡਬਲ ਇਨਕਮ, ਆਮਦਨ ਡਬਲ ਨਹੀਂ ਹੋਈ, ਕਿਸਾਨਾਂ ਦਾ ਕਰਜ਼ਾ ਡਬਲ ਹੋਇਆ। ਔਰ ਜੇ ਕਰਜ਼ਾ ਰਾਈਟ ਆਫ ਹੋਇਆ ਬੀਜੇਪੀ ਦੇ ਰਾਜ ਵਿੱਚ, ਅਡਾਨੀਆਂ ਤੇ ਅੰਬਾਨੀਆਂ ਤੇ ਅਮੀਰਾਂ ਤੇ ਵੱਡੇ ਆਦਮੀਆਂ ਦਾ। ਇੱਕ ਸੁਪਨਾ ਦਿਖਾਇਆ ਜਾ ਰਿਹਾ ਕਿ ਅਸੀਂ ਦੇਸ਼ ਨੂੰ ਬਹੁਤ ਅੱਗੇ ਲੈ ਗਏ, ਵਿਕਸਿਤ ਭਾਰਤ ਹੋ ਗਿਆ, ਵਾਈਬ੍ਰੈਂਟ ਇੰਡੀਆ ਹੋ ਗਿਆ, ਦੋ ਹਜ਼ਾਰ ਸੰਤਾਲੀ ਚ ਇੰਡੀਆ ਸਭ ਤੋਂ ਵੱਡੀ ਇਕਨੋਮੀ ਹੋਵੇ, ਜਿਹੜਾ ਕਿ ਮੈਂ ਸਮਝਦਾ ਸਰਾਸਰ ਝੂਠ ਹੈ, ਕਿਉਂਕਿ ਦੂਜੇ ਪਾਸੇ ਆਪ ਹੀ ਇਸ਼ਤਿਹਾਰ ਲਵਾ ਰਹੇ ਅਖਬਾਰਾਂ 'ਚ ਕਿ ਇੱਕ ਸੌ ਚਾਲੀ ਕਰੋੜ ਆਬਾਦੀ ਦੇ ਵਿੱਚੋਂ ਬਸ ਬਿਆਸੀ ਕਰੋੜ ਵਿਅਕਤੀ ਮੁਫਤ ਦਾ ਅਨਾਜ ਭਾਰਤ ਸਰਕਾਰ ਤੋਂ ਲੈ ਰਹੇ ਨੇ। ਇਹਦਾ ਮਤਲਬ ਕਿ ਬਿਆਸੀ ਕਰੋੜ ਗਰੀਬੀ ਸਤ੍ਹਾ ਤੋਂ ਥੱਲੇ ਰਹਿ ਰਹੇ ਨੇ। ਸੋ ਇਹ ਹੈਗਾ ਬੀਜੇਪੀ ਦੀ ਜਿਹੜੀ ਨੈਸ਼ਨਲ ਲੈਵਲ ਦਾ ਸਾਡਾ ਸਿਸਟਮ ਹੈ, ਜੋ ਉਸ ਨੂੰ ਅਸੀਂ ਪਬਲਿਕ ਡੋਮੇਨ 'ਚ ਲੈ ਕੇ ਪੰਜਾਬ ਦੀ। ਤਾਂ ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਇਸ ਇਲੈਕਸ਼ਨ ਵਿੱਚ ਲੋਕ ਸਭਾ 'ਚ ਸਾਡਾ ਸਾਥ ਦਿਓ। ਇਸ ਨਜ਼ਰੀਏ ਨਾਲ ਮੈਂ ਆਪਣਾ ਕੈਂਪੇਨ ਅ, ਸਾਰੇ ਹਲਕਿਆਂ ਦੇ ਵਿੱਚ ਜਾ ਕੇ ਚਲਾ ਰਹੇ।